ਮਾਨਸਾ ਦੇ ਵਿੱਚ 14 ਸਾਲ ਦੀ ਬੱਚੀ ਨਾਲ ਬਲਾਤਕਾਰ ਦੀ ਇੱਕ ਘਟਨਾ ਹੁੰਦੀ ਹੈ। ਉਸ ਤੋਂ ਬਾਅਦ ਇੱਕ ਜਥੇਬੰਦੀ ਸਾਹਮਣੇ ਆਉਂਦੀ ਹੈ ਤੇ ਉਹ ਇੱਕ ਧਰਨੇ ਦਾ ਐਲਾਨ ਕਰਦੇ ਆ, ਪਰ ਉਸ ਤੋਂ ਬਾਅਦ ਇੱਕ ਵੀਡੀਓ ਹੋਰ ਨਸ਼ਰ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਉਹ ਮਸਲਾ ਜਿਹੜਾ ਝੂਠਾ ਹੈ, ਉਹ ਸ਼ੈਲਰ ਮਾਲਕ ਜੋ ਵਿਅਕਤੀ ਹੈ ਤੇ ਉਹ ਮਤਲਬ ਪਰਚੇ 'ਚ ਐਵੇਂ ਹੀ ਪਾਇਆ ਗਿਆ, ਮਤਲਬ ਉਹਨੇ ਇਹ ਸਭ ਕੁਝ ਕੀਤਾ ਨਹੀਂ। ਸੋ ਸਾਡੇ ਨਾਲ ਆਗੂ ਬਲਵਿੰਦਰ ਸਿੰਘ ਘਰਾਂਗਣਾ ਜੀ ਮੌਜੂਦ ਨੇ, ਅਸੀਂ ਇਹਨਾਂ ਤੋਂ ਜਾਣਾਂਗੇ। ਪਹਿਲਾਂ ਤਾਂ ਇਹ ਜਾਣਾਂਗੇ ਮਸਲਾ ਕੀ ਹੈ ਸਾਰਾ।
ਮਸਲਾ ਸਾਡੇ ਕੋਲ ਆ, ਬੱਚੀਆਂ ਖੜੀਆਂ ਹੀ ਨੇ, ਹਾਜ਼ਰ ਨੇ। ਤਾਂ 14 ਸਾਲ ਦੀ ਬੱਚੀ ਦੇ ਨਾਲ ਮਤਲਬ ਕਿ ਇੱਕ ਬਲਾਤਕਾਰ ਹੁੰਦਾ ਸ਼ਹਿਰ ਦੇ ਵਿੱਚ। ਉਹ ਪਰਿਵਾਰ ਸਾਡੇ ਕੋਲੇ ਆਉਂਦਾ, ਜਨਤਕ ਜਥੇਬੰਦੀਆਂ ਕੋਲੇ ਆਉਂਦਾ, ਤਾਂ ਪਰਚਾ ਦਰਜ ਹੋ ਜਾਂਦਾ। ਪਰ ਹੁਣ ਕੁਝ ਸ਼ਹਿਰ ਦੇ ਲੋਕ ਨੇ ਜਿਹੜੇ ਉਹ ਬੱਚੀਆਂ ਦੇ ਚਿਹਰੇ ਨਸ਼ਰ ਕਰ ਰਹੇ ਨੇ, ਇਹ ਵੀ ਕਹਿ ਰਹੇ ਨੇ ਕਿ ਜੀ ਇਹ ਮਾਮਲਾ ਝੂਠਾ। ਮੈਂ ਉਹਨਾਂ ਨੂੰ ਹੀ ਜਵਾਬ ਦੇਣਾ ਚਾਹੁੰਦਾ ਕਿ ਮਾਨਯੋਗ ਮੈਡੀਕਲ ਅਫਸਰ ਨੇ, ਮਤਲਬ ਕਿ ਮੈਡੀਕਲ ਸਾਇੰਸ ਹੈ, ਜਿਹਨੇ ਪੁਸ਼ਟੀ ਕਰ ਦਿੱਤੀ ਆ ਵੀ ਬੱਚੀ ਨਾਲ ਬਲਾਤਕਾਰ ਹੋਇਆ, ਤਾਂ ਇਹ ਝੂਠਾ ਕਿਵੇਂ ਹੋ ਗਿਆ? ਤਾਂ ਲਗਾਤਾਰ ਮਾਮਲਾ ਮਤਲਬ ਕਿ ਲਟਕਿਆ ਹੋਇਆ ਹੈਗਾ, ਜਨਤਕ ਜਥੇਬੰਦੀਆਂ ਦੇ ਤੇ ਲੜ ਰਹੀਆਂ ਨੇ। ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਉਹਦੇ MLA ਨੇ, ਉਹਦੇ ਮੰਤਰੀ ਹੈ, ਇੱਥੋਂ ਦਾ ਜ਼ਿਲ੍ਹੇ ਦਾ ਪ੍ਰਧਾਨ ਹੈ। ਮਹੀਨਾ ਕੁ ਪਹਿਲਾਂ ਤਾਂ ਉਹ ਧੀਆਂ ਦੀਆਂ ਇੱਥੇ ਲੋਹੜੀਆਂ, ਇੱਥੇ ਵੱਡੇ ਵੱਡੇ ਅਖਾੜੇ ਲਵਾ ਕੇ ਹਟੇ ਆ ਕਿ ਜੀ ਧੀਆਂ ਨੂੰ ਬਚਾਓ ਜੀ। ਕੁਝ ਧੀਆਂ ਦਾ ਉਹਨਾਂ ਨੇ ਸਨਮਾਨ ਵੀ ਕੀਤਾ। ਔਰ ਦੂਸਰੇ ਪਾਸੇ ਮਤਲਬ ਕਿ ਇੱਕ ਬੱਚੀ ਦੇ ਬਲਾਤਕਾਰ ਦਾ ਮਾਮਲਾ ਜਿਹੜਾ ਲਗਾਤਾਰ ਲਟਕਿਆ ਹੋਇਆ।
ਤੇ ਉਹਨਾਂ ਦੇ ਪਿਤਾ ਤੇ ਵੀ 307 ਦਾ ਪਰਚਾ, ਇਹ ਵੀ ਇਸ ਸੰਬੰਧ ਤੇ ਕੀ ਕਹੋਗੇ? ਇੱਕ ਪਰਚੇ ਹੋਰ ਦੀ ਗੱਲ ਕੀਤੀ ਗਈ ਵੀਡੀਓ ਦੇ ਵਿੱਚ ਕਿ ਕਿਡਨੈਪ ਵਾਲੀ ਗੱਲ, ਉਹਦੇ ਸੰਬੰਧਿਤ ਕੀ ਕਹੋਗੇ?
ਹਾਂ, ਬੱਚਿਆਂ ਨੂੰ ਇੱਥੇ ਮਤਲਬ ਕਿ ਦੋਸ਼ੀਆਂ ਵੱਲੋਂ ਕਿਡਨੈਪ ਕਰਕੇ ਕਿਸੇ ਹੋਟਲ ਦੇ ਵਿੱਚ ਰੱਖਿਆ ਗਿਆ। ਉੱਥੋਂ ਮਤਲਬ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਲੈ ਕੇ ਜਾਇਆ ਗਿਆ ਵੀ ਮਤਲਬ ਕਿ ਬਿਆਨ ਬਦਲ ਦਿਓ। ਤਾਂ ਉਹ ਬੱਚੀਆਂ ਵਾਲੀਆਂ ਕੋਈ ਇੱਕ ਚੁਸਤ ਸੀਗੀ ਵਿਚਾਰੀ ਜਿਹੜੀ ਵੱਡੀ, ਤਾਂ ਉਹਨੇ ਆਪਣੇ ਬਾਪ ਨੂੰ ਮਤਲਬ ਕਿ ਉੱਥੋਂ ਲੋਕੇਸ਼ਨ ਭੇਜੀ ਫੋਨ ਦੇ ਜ਼ਰੀਏ, ਤਾਂ ਲੋਕੇਸ਼ਨ 'ਤੇ ਬਾਪ ਜਿਹੜਾ ਉਹਨਾਂ ਬੱਚੀਆਂ ਨੂੰ ਉੱਥੋਂ ਚੰਡੀਗੜ੍ਹ ਤੋਂ ਲੈ ਕੇ ਆਇਆ ਹੈਗਾ। ਔਰ ਅਗਲੀ ਗੱਲ, ਕੁਛ 307 ਦਾ ਜਿਹੜਾ ਝੂਠਾ ਮੁਕੱਦਮਾ ਦਰਜ ਇਹਨਾਂ ਬੱਚੀਆਂ ਦੇ ਬਾਪ ਦੇ ਉੱਤੇ ਹੋਇਆ ਗਾ, ਉਹ ਪਹਿਲਾਂ ਤਾਂ ਉਹਨਾਂ ਨੂੰ ਕੋਸ਼ਿਸ਼ ਕੀਤੀ ਬਾਪ ਨੂੰ ਵੀ ਮਤਲਬ ਕਿ ਡਰਾਇਆ ਜਾਵੇ, ਧਮਕਾਇਆ ਜਾਵੇ। ਫਿਰ ਉਹਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਵੀ ਤੂੰ ਇੰਨੇ ਪੈਸੇ ਲੈ ਲੈ, ਇੰਨੇ ਪੈਸੇ ਲੈ ਲੈ। ਡੀਲ ਹੋਈ, ਪਰ ਉਹ ਬੰਦਾ ਓਨਾ ਚਿਰ ਚੁੱਪ ਰਿਹਾ ਜਿੰਨਾ ਚਿਰ ਮਤਲਬ ਪਰਚਾ ਦਰਜ ਨਹੀਂ ਹੋਇਆ। ਜਦੋਂ ਪਰਚਾ ਦਰਜ ਹੋ ਗਿਆ ਤਾਂ ਉਸ ਤੋਂ ਬਾਅਦ ਉਹ ਬੰਦਾ ਖੁੱਲ੍ਹ ਕੇ ਸਾਹਮਣੇ ਆਇਆ। ਤਾਂ ਜਦੋਂ ਖੁੱਲ੍ਹ ਕੇ ਸਾਹਮਣੇ ਆਇਆ ਤਾਂ ਫਿਰ ਇੱਥੇ ਮਤਲਬ ਕਿ ਉਹਦੇ 'ਤੇ 307 ਦਾ ਜਿਹੜਾ ਝੂਠਾ ਮੁਕੱਦਮਾ ਦਰਜ ਕਰਕੇ ਐਡੀ ਮਤਲਬ ਕਿ ਮੁਸਤੈਦੀ ਕੀਤੀ ਮਾਨਸਾ ਦੀ ਪੁਲਿਸ ਨੇ, ਜਿੰਨੀ ਮਤਲਬ ਸਿੱਧੂ ਮੂਸੇਵਾਲਾ ਸਾਡੇ ਮਾਨਸਾ ਦਾ ਇੱਕ ਪੂਰੇ ਪੰਜਾਬ ਦਾ ਇੱਕ ਸ਼ਿੰਗਾਰ ਸੀ। ਜਦੋਂ ਉਹਦਾ ਕਤਲ ਹੋਇਆ, ਉਹਦੇ ਦੋਸ਼ੀਆਂ ਨੂੰ ਵੀ ਫੜਨ ਦੀ ਐਡੀ ਮੁਸਤੈਦੀ ਨਹੀਂ ਦਿਖਾਈ ਜਿੰਨੀ ਮੁਸਤੈਦੀ ਮਤਲਬ ਕਿ ਇੱਕ ਬੱਚੀ ਦੇ ਬਾਪ ਨੂੰ ਮਤਲਬ ਕਿ ਰਾਜਸਥਾਨ ਤੋਂ ਚੱਕ ਕੇ ਲੈ ਕੇ ਜੇਲ੍ਹ ਦੇ ਵਿੱਚ ਸਿੱਟਿਆ ਹੋਇਆ। ਪਤਾ ਲੱਗਿਆ, ਪਰਿਵਾਰ ਨੇ ਦੱਸਿਆ, ਜੇਲ੍ਹ ਦੇ ਵਿੱਚ ਵੀ ਇੰਨਾ ਉਹਨੂੰ ਟੌਰਚਰ ਕੀਤਾ ਗਿਆ ਕਿ ਉਹਨੂੰ ਚੱਕੀਆਂ ਦੇ ਵਿੱਚ ਬੰਦ ਕੀਤਾ ਹੋਇਆ ਕਿ ਮਤਲਬ ਵੀ ਇੰਨਾ ਟੌਰਚਰ, ਮੈਂਟਲੀ ਅਪਸੈਟ ਹੋ ਜੇ ਵੀ ਕਦੋਂ ਕਹਿ ਦੇ ਵੀ ਜੀ ਮੈਂ ਉਹ ਦੋਸ਼ੀ ਜਿਹੜੇ ਪਰਿਵਾਰ ਹੈ ਉਹਨਾਂ ਨਾਲ ਮੈਂ ਮਤਲਬ ਸਮਝੌਤਾ ਕਰ ਲਾਂ। ਪਰ ਅਸੀਂ ਆਪਣੀ ਪਾਰਟੀ ਵੱਲੋਂ, CPIML liberation ਵੱਲੋਂ, ਆਪਣੀ ਜਥੇਬੰਦੀ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਇਸ ਪਰਿਵਾਰ ਦੇ ਨਾਲ ਡਟ ਕੇ ਖੜ੍ਹੇ ਹਾਂ ਔਰ ਜਿੰਨਾ ਚਿਰ ਜਿਹੜੇ ਦੋਸ਼ੀ ਨੇ ਉਹ ਜੇਲ੍ਹ ਦੇ ਵਿੱਚ ਨਹੀਂ ਜਾਂਦੇ ਔਰ ਜਿਹੜਾ ਪੀੜਤ ਬੱਚੀ ਦਾ ਬਾਪ ਆ ਉਹ ਜੇਲ੍ਹ ਚੋਂ ਬਾਹਰ ਨਹੀਂ ਆਉਂਦਾ, ਉਨੀ ਦੇਰ ਅਸੀਂ ਜੱਜ ਕੇ।
ਨਹੀਂ, ਇੱਕ ਵੀ ਬੱਚਿਆਂ ਦੀ ਵੀਡੀਓ ਨਸ਼ਰ ਹੁੰਦੀ ਹੈ, ਸਾਡੇ ਨਾਲ ਬੱਚੀਆਂ ਮੌਜੂਦ ਨੇ, ਸੋ ਅਸੀਂ ਬੱਚਿਆਂ ਨੂੰ ਪੁੱਛਣਾ ਚਾਹਾਂਗੇ। ਉਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਮੇਰੇ ਪਾਪਾ ਧੱਕੇ ਨਾਲ ਕਰ ਰਹੇ ਆ, ਮੇਰੇ ਚਾਚਾ ਕਰ ਰਹੇ ਨੇ ਇਸ ਤਰੀਕੇ ਨਾਲ, ਠੀਕ ਹੈ। ਹੁਣ ਤਾਂ ਤੁਹਾਡੇ ਪਾਪਾ ਜੇਲ੍ਹ 'ਚ ਹੀ ਨੇ ਵੈਸੇ, ਤੁਹਾਨੂੰ ਪਤਾ ਹੀ ਹੈ। ਸੋ ਮਤਲਬ ਉਹ ਵੀਡੀਓ ਦਾ ਸੱਚ ਕੀ ਹੈ, ਮੈਂ ਜਾਣਨਾ ਚਾਹਾਂਗੇ।
ਉਹ ਸਾਨੂੰ ਡਰਾ ਧਮਕਾ ਕੇ ਭੀਮ ਦੇ RS hotel 'ਚ ਸਾਥੋਂ ਬਣਵਾਈ ਗਈ ਸੀ ਅਤੇ ਸਾਨੂੰ ਬਿਆਨ ਮੁਕਰਾਉਣ ਦੇ ਮਾਰੇ ਸਾਥੋਂ ਵੀਡੀਓ ਬਣਾਈ ਸੀ। ਲੱਕੀ ਕਰੋੜੀ ਅਤੇ ਅਮਨਦੀਪ ਕਾਂਸਲ ਨੇ, ਮੇਰੀ ਮਾਤਾ ਨਾਨੀ ਨੇ ਬਣਵਾਈ ਸੀ ਉਹ ਵੀਡੀਓ ਅਤੇ ਫਿਰ ਸਾਨੂੰ ਬਿਆਨ ਕਰਵਾਉਣ ਚੰਡੀਗੜ੍ਹ ਲੈ ਕੇ ਗਏ, ਪਰ ਮੈਨੇ ਮੇਰੇ ਡੈਡੀ ਨੂੰ ਲੋਕੇਸ਼ਨ ਭੇਜਤੀ ਸੀ, ਇਸ ਕਰਕੇ ਮੇਰੇ ਡੈਡੀ ਸਾਨੂੰ ਉੱਥੋਂ ਲੈ ਆਇਆ। ਅਸੀਂ ਉਹ ਬਿਆਨ ਆਪਦੀ ਮਰਜ਼ੀ ਨਾਲ ਨਹੀਂ ਦਿੱਤੇ ਸੀ, ਸਾਥੋਂ ਡਰਾ ਧਮਕਾ ਕੇ ਦਵਾਏ ਗਏ ਸੀ। ਮੈਨੂੰ ਕਹਿੰਦੇ ਤੇਰੇ ਡੈਡੀ ਨੂੰ ਮਾਰ ਦਾਂਗੇ ਅਤੇ ਤੁਹਾਨੂੰ ਮੈਨੂੰ ਵੀ ਮਾਰਿਆ ਸੀਗਾ।
ਅੱਛਾ।
ਹਾਂਜੀ।
ਮਤਲਬ ਫਿਰ ਤੁਹਾਡੇ ਡੈਡੀ ਤੁਹਾਨੂੰ ਲੈ ਕੇ ਆਏ, ਉਦੋਂ ਬਾਅਦ ਤੁਸੀਂ ਡੈਡੀ ਕੋਲ ਆਏ। ਸੋ ਮੈਂ ਚਾਹੂੰਗਾ ਕਿ ਬੱਚੀਆਂ, ਚਲੋ ਬੇਟਾ ਤੁਸੀਂ ਜਾ ਸਕਦੇ ਹੋ। ਸੋ ਅਸੀਂ ਮਤਲਬ ਚਲੋ ਆਗੂਆਂ ਨਾਲ ਹੋਰ ਗੱਲ ਕਰਨਾ ਚਾਹਾਂਗੇ। ਸੋ ਇੱਕ ਗੱਲ ਇਹ ਵੀ ਕਿਹਾ ਜਾ ਰਿਹਾ ਕਿ ਕੋਈ ਪੈਸਿਆਂ ਦਾ ਵੀ ਲੈਣ ਦੇਣ ਹੋ ਰਿਹਾ ਸੀ, ਕਹਿੰਦੇ ਵੀ ਪੈਸਿਆਂ ਮਾਰਿਆਂ ਨੇ ਉਹਨਾਂ ਨੇ ਸਭ ਕੁਝ ਕੀਤਾ।
ਮੈਂ ਕਹਿੰਦਾ ਵੀ ਆਪਦੀ ਧੀ ਦੀ ਇੱਜ਼ਤ ਜੇ ਉਹਨਾਂ ਨੇ ਵੇਚਣੀ ਹੁੰਦੀ, ਉਹ ਪਹਿਲੇ ਦਿਨ ਹੀ ਵੇਚ ਦਿੰਦੇ, ਉਹ ਇੱਥੋਂ ਤੱਕ ਫਾਈਟ ਹੀ ਨਾ ਕਰਦੇ, ਇੱਥੋਂ ਤੱਕ ਲੜਦੇ ਹੀ ਨਾ। ਤਾਂ ਲਗਾਤਾਰ ਕੁਛ ਵੀਡੀਓ ਮਤਲਬ ਕਿ ਬਣਾ ਕੇ, ਝੂਠੀਆਂ ਮਤਲਬ ਕਿ ਬਣਾ ਕੇ ਫੇਕ ਉਹ ਨਸ਼ਰ ਕੀਤੀਆਂ ਜਾ ਰਹੀਆਂ ਨੇ। ਅਸੀਂ ਉਹ ਵੀਡੀਓ ਵੀ ਸੁਣੀਆਂ ਨੇ, ਮਤਲਬ ਜਿਹੜੀਆਂ 'ਚ ਉਹਨਾਂ ਨੇ ਕਿਹਾ ਹੈਗਾ ਵੀ ਮਤਲਬ ਵੀ ਉਹ ਕਰਾਂਗੇ, ਅਸੀਂ ਪੈਸੇ ਦੇਵਾਂਗੇ। ਉਹ ਵੀਡੀਓ ਸਾਡੇ ਕੋਲੇ ਤਿੰਨ ਵਾਰੀ ਤਾਂ ਸਾਡੇ ਆਪਣੇ ਦਫ਼ਤਰ ਮਤਲਬ ਕਿ ਬਾਬਾ ਬੁੱਝਾ ਸਿੰਘ ਭਵਨ ਦੇ ਵਿੱਚ ਵੀ ਆਏ ਨੇ ਉਹ ਵੀ ਜੀ ਸਾਡਾ ਉਸ ਪਰਿਵਾਰ ਨਾਲ ਸਮਝੌਤਾ ਕਰਾ ਦਿਓ। ਅਸੀਂ ਮਤਲਬ ਕਿ ਸਾਡੇ ਕੋਲੇ ਬਕਾਇਦਾ ਇਹਦੀਆਂ ਰਿਕਾਰਡਿੰਗਾਂ ਵੀ ਨੇ, ਸਾਡੇ CCTV ਕੈਮਰੇ ਲੱਗੇ ਹੋਏ ਨੇ ਦਫ਼ਤਰ ਦੇ ਵਿੱਚ, ਬਾਬਾ ਬੁੱਝਾ ਸਿੰਘ ਭਵਨ ਦੇ ਵਿੱਚ। ਤਾਂ ਉਹਨਾਂ ਨੇ ਲਗਾਤਾਰ ਸਾਡੇ ਨਾਲ ਵੀ ਕੋਸ਼ਿਸ਼ ਕੀਤੀ। ਅਸੀਂ ਆਖਿਆ ਅਸੀਂ ਕਿਸੇ ਕਿਸਮ ਦੀ ਕੋਈ ਦਲਾਲੀ ਨਹੀਂ ਕਰਦੇ। ਹਾਂ, ਹੋ ਸਕਦਾ ਹੋਰ ਬਹੁਤ ਸਾਰੇ ਦਲਾਲ ਨੇ, ਤੁਸੀਂ ਉਹਨਾਂ ਦਲਾਲਾਂ ਨਾਲ ਗੱਲ ਜਾ ਕੇ ਕਰ ਲਓ। ਤਾਂ ਅਸੀਂ ਕਦੇ ਇਸ ਕਿਸਮ ਦੇ ਮਾਮਲਿਆਂ 'ਚ ਕਦੇ ਦਲਾਲੀਆਂ ਨਾ ਕੀਤੀਆਂ ਨੇ, ਨਾ ਅਸੀਂ ਨਾ ਕਦੇ ਡਰੇ ਹਾਂ ਅਤੇ ਨਾ ਕਦੇ ਝੁਕੇ ਹਾਂ ਅਤੇ ਨਾ ਹੀ ਕਦੇ ਵਿਕੇ ਹਾਂ। ਔਰ ਬੱਚੀ ਦੇ ਇਨਸਾਫ ਲਈ ਜੱਜ ਕੇ ਲੜਾਂਗੇ, ਕਿਉਂਕਿ ਸਮਾਜ ਦੇ ਵਿੱਚ ਕਈ ਵੱਡੇ ਲੋਕ ਨੇ, ਉਹ ਸੋਚਦੇ ਨੇ ਵੀ ਚਲੋ ਗਰੀਬ ਦੀ ਧੀ ਹੈ, ਹੈਂ ਜੇ ਕੁਛ ਇਹਦੇ ਨਾਲ ਹੋ ਗਿਆ ਜਾਂ ਕੁਛ ਕਰ ਲਿਆ ਤਾਂ 4 ਰੁਪਈਏ ਦੇ ਕੇ ਪਰਿਵਾਰ ਨੂੰ ਚੁੱਪ ਕਰਾ ਲਾਂਗੇ, ਡਰਾ ਕੇ ਧਮਕਾ ਕੇ ਚੁੱਪ ਕਰਾ ਲਾਂਗੇ। ਅਸੀਂ ਇਸ ਪਰਿਵਾਰ ਦੇ ਨਾਲ ਜੱਜ ਕੇ ਖੜ੍ਹੇ ਹਾਂ ਔਰ ਅੱਜ ਤੋਂ ਬਾਅਦ ਇਹ ਧੀਆਂ ਮਤਲਬ ਕਿ ਕਿਸੇ ਕਿਸਮ ਦੀ ਵੀ ਮਤਲਬ ਕਿ ਅੱਗੇ ਤੱਕ ਲੜਾਈ ਲੜਨਗੀਆਂ, ਅਸੀਂ ਉੱਥੋਂ ਤੱਕ ਇਹਨਾਂ ਧੀਆਂ ਦੇ ਇਨਸਾਫ ਲਈ ਲੜਾਂਗੇ।